ਕਾਰਵਾਈ ਹੈ, ਕਿੰਨੇ ਬੰਦੇ ਫੜੇ ਨੇ ਔਰ ਕਿੰਨੇ ਮੋਬਾਈਲ ਔਰ ਕੀ ਕੀ ਸਮਾਨ ਫੜੇ ਹੈ ਜੀ?
ਡਿਸਟ੍ਰਿਕਟ ਫਾਜ਼ਿਲਕਾ ਦੇ ਐਸਐਸਪੀ ਮਾਨਯੋਗ ਵਰਿੰਦਰ ਸਿੰਘ ਬਰਾੜ, ਐਸਐਸਪੀ ਫਾਜ਼ਿਲਕਾ, ਸਾਡੇ ਡੀਐਸਪੀ ਸੁਖਵਿੰਦਰ ਸਿੰਘ ਬਰਾੜ, ਸਬ ਡਿਵੀਜ਼ਨ ਮਲੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਜਿਹੜੀ ਮੁਹਿੰਮ ਚੱਲ ਰਹੀ ਹੈ, ਜਿਸ 'ਚ ਸਾਨੂੰ ਇੱਕ ਕਾਮਯਾਬੀ ਮਿਲੀ ਹੈ। ਅਸੀਂ ਉਸ 'ਚ ਇੱਕ ਚੋਰਾਂ ਦੇ ਗਰੋਹ ਜਿਹੜੇ ਹੈਗੇ ਆ, ਦੋ 'ਚ ਗਰੋਹ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ 'ਤੇ FIR ਕੀਤੀ ਉਹਨਾਂ ਤੋਂ, ਜਿਸ 'ਚ ਪਹਿਲਾ ਅਸੀਂ ਮੁਕੱਦਮਾ ਨੰਬਰ 9 ਅਧੀਨ ਧਾਰਾ 302, 111 BNS ਜਾਂ ਕਿ ਆਰਗੇਨਾਈਜ਼ ਕ੍ਰਾਈਮ ਦਾ ਇੱਕ ਹੈਗਾ। ਉਸ 'ਚ ਅਸੀਂ 6 ਬੰਦਿਆਂ 'ਤੇ FIR ਬਾਈ ਨੇਮ ਦਰਜ ਕੀਤੀ ਹੈ। ਦਵਿੰਦਰ ਸਿੰਘ ਪੁੱਤਰ ਮਨਜੀਤ ਸਿੰਘ, ਸਾਹਿਬ ਸਿੰਘ ਪੁੱਤਰ ਪਾਲਾ ਸਿੰਘ, ਪ੍ਰਗਟ ਸਿੰਘ ਪੁੱਤਰ ਬਲਜੀਤ ਸਿੰਘ, ਸੁਭਾਸ਼ ਪੁੱਤਰ ਡੂੰਗਰ ਰਾਮ, ਨਿਸ਼ਾਨ ਸਿੰਘ ਪੁੱਤਰ ਜਿਹੜਾ ਹੈਗਾ ਕੰਧਵਾਲਾ ਰੋਡ ਦਾ ਵਾਸੀ ਤੇ ਗੋਪੀ ਪੁੱਤਰ ਮੋਤਾ ਸਿੰਘ। ਇਹਨਾਂ ਕੋਲੋਂ ਜਿਹੜੀ ਇਹ ਫਸਟ FIR ਹੈ, ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੇ ਹੈਗੇ ਆ 10 ਮੋਟਰਸਾਈਕਲ ਜਿਹੜੇ ਹੈਗੇ ਇਹਨਾਂ ਨੇ ਚੋਰੀ ਕੀਤੇ ਤੇ ਤਕਰੀਬਨ 20 ਮੋਬਾਈਲ ਫੋਨ ਜਿਹੜੇ ਹੈਗੇ ਆ ਸਾਨੂੰ ਰਿਕਵਰ ਹੋ ਗਏ, ਤੇ ਹੁਣ ਹੈ ਵੀ ਸਾਡੇ ਕੋਲ ਰਿਮਾਂਡ ਦੌਰਾਨ ਡਿਸਕਲੋਜ਼ਰ 'ਚ ਹੋਰ ਵੀ ਸਾਨੂੰ ਇਸ 'ਚ ਰਿਕਵਰੀ ਹੋਊਗੀ। ਤੇ ਦੂਸਰੀ ਅਸੀਂ 11 ਨੰਬਰ FIR ਦਿੱਤੀ ਹੈ, ਜਿਸ 'ਚ ਅਸੀਂ ਵਿਜੇ ਕੁਮਾਰ ਪੁੱਤਰ ਪੂਰਨ ਚੰਦ, ਕੁਲਦੀਪ ਪੁੱਤਰ ਜਸਵੰਤ ਸਿੰਘ, ਯੋਗੇਸ਼ ਪੁੱਤਰ ਗੌਰਵ ਤੇ ਅਜੇ ਉਰਫ ਬੌਣਾ ਨਾਂ ਦੇ ਚਾਰ ਬੰਦੇ ਇਹਦੇ 'ਚ ਅਰੈਸਟ ਕੀਤੇ, ਜਿਨ੍ਹਾਂ ਕੋਲੋਂ ਸਾਨੂੰ ਹੁਣ ਤੱਕ ਦੋ ਮੋਟਰਸਾਈਕਲ ਤੇ ਜਿਹੜੇ ਲੋਕਲ ਇਹ ਲੋਹਾ ਚੋਰੀ ਕੀਤਾ ਫੋਕਲ ਪੁਆਇੰਟ ਤੋਂ ਜਾਂ ਇਹ ਟਰਾਂਸਫਾਰਮਰਾਂ ਦੇ ਖੋਖੇ, ਜੋ ਵੀ ਚੀਜ਼ਾਂ ਸੀ ਚੋਰੀ ਕਰਦੇ ਕੋਲਾ ਭੱਠੀਆਂ ਤੋਂ ਜਾਂ ਇਹ ਲੋਕਲ ਲੈਵਲ 'ਤੇ ਜਿਹੜੀ ਸਟਰੀਟ 'ਤੇ ਕਹਿੰਦੇ ਚੋਰੀ ਕਰਦੇ ਆ, ਉਸ ਤਰ੍ਹਾਂ ਦੇ ਇਹ ਚੋਰ ਅਸੀਂ ਇਹ ਵੀ ਤੇ ਅਰੈਸਟ ਕੀਤੇ ਨੇ।
ਸਰ, ਇਹ ਜਿਹੜਾ ਪਹਿਲਾਂ ਕੋਈ ਮਾਮਲਾ ਇਹਨਾਂ ਤੇ ਦਰਜ ਹੈਗਾ ਇਸ ਤਰ੍ਹਾਂ ਦਾ ਕੋਈ?
ਹਾਂਜੀ, ਜਿਹੜੇ ਇਹ ਦਵਿੰਦਰ ਸਿੰਘ ਨਾਂ ਦੇ ਜਿਹੜੀ ਫਸਟ FIR, ਇਹਦੇ 'ਚ ਸਪੈਸ਼ਲੀ ਅਸੀਂ 111 ਜਿਹੜੀ BNS ਦੀ ਨਿਊ ਧਾਰਾ ਜਿਹੜੀ ਐਡ ਹੋਈ ਆ ਨਵੇਂ ਕਾਨੂੰਨਾਂ ਦਾ, ਆਰਗੇਨਾਈਜ਼ ਕ੍ਰਾਈਮ, ਜਿਹੜੇ ਕਿ ਗਰੋਹ ਬਣਾ ਕੇ ਜਿਨ੍ਹਾਂ 'ਤੇ ਔਰ ਹੈਬਚੁਅਲ ਅਫੈਂਡਰ, ਰਿਪੀਟਡ ਅਫੈਂਡਰ ਨੇ, ਇਹਨਾਂ ਦੇ ਤਕਰੀਬਨ ਕਿਸੇ ਦੇ 6 ਜਾਂ 7 FIRਾਂ ਨੇ ਜਾਂ ਵੱਧ ਤੋਂ 2 2 3 3 ਹਰੇਕ 'ਤੇ FIRs ਹੈਗੀਆਂ, ਤਾਂ ਅਸੀਂ ਉਸ ਤਰ੍ਹਾਂ ਦੀ ਧਾਰਾ ਲਾ ਕੇ ਇਹਨਾਂ ਨੂੰ ਜਿਹੜਾ ਹੈਗਾ ਬੁੱਕ ਕੀਤਾ ਇਸ।
ਸਰ, ਜਿਹੜੇ
ਇਹ ਸਰ ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀਗੇ?
ਇਹ ਲਾਸਟ ਇਹਨਾਂ ਦਾ ਜਿਹੜਾ ਅਸੀਂ ਰਿਕਾਰਡ ਕੀਤਾ 5-6 ਸਾਲਾਂ ਤੋਂ ਲਗਾਤਾਰ ਜਿਵੇਂ ਵੀ ਹੈਗਾ ਇਹਨਾਂ ਦੇ FIRs ਹੈਗੀਆਂ, ਤਾਂ ਹੁਣ ਵੀ ਅਸੀਂ ਇਹਨਾਂ ਦੇ ਜਿਹੜੀ ਕੰਟੀਨਿਊਸ ਜਿਹੜਾ ਹੈਗਾ ਜਦੋਂ ਵੀ ਇਹ ਕੋਈ ਕ੍ਰਾਈਮ ਹੁੰਦਾ ਤਾਂ ਇਹਨਾਂ ਨੂੰ FIR ਕਰਕੇ ਅਸੀਂ ਲਾ ਦਿਆਂਗੇ।
ਸਰ, ਇਹ ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਹੋਏ ਨੇ ਲਗਾਤਾਰ ਜਿਹੜੇ ਇੰਨੇ ਮੋਟਰਸਾਈਕਲ?
ਮੋਟਰਸਾਈਕਲ ਜਿਹੜੇ ਹੈਗੇ ਆ ਜ਼ਿਆਦਾਤਰ ਲੋਕਲ ਆਪਣੇ ਸ਼ਹਿਰ ਦੇ ਤਹਿਸੀਲ ਵਿੱਚੋਂ ਜਾਂ ਇੱਧਰ ਏਰੀਏ ਦੇ ਵਿੱਚ ਜਿਹੜੀ ਹੈਗੀ ਆ ਸਾਨੂੰ ਵਕੀਲ ਸਾਹਿਬ ਨੇ, ਤਾਂ ਬਾਕੀ ਜਾਂ ਲੋਕਲ ਏਰੀਏ ਦੇ ਵਿੱਚੋਂ ਹੀ ਆਪਣੇ ਅਬੋਹਰ ਤੋਂ ਅਤੇ ਸਰਾਊਂਡਿੰਗ ਏਰੀਆਜ਼ ਤੋਂ ਵੀ ਹੈਗੇ ਆ, ਗੰਗਾ ਨਗਰ ਜਾਂ ਉੱਧਰ ਦੇ, ਉਹ ਵੀ ਮੋਟਰਸਾਈਕਲ ਆਪਾਂ ਨੂੰ ਬਰਾਮਦ ਹੋਏ।
ਇਹ ਵੇਚਦੇ ਕਿਹਨਾਂ ਨੂੰ ਸੀ ਸਰ?
ਇਹ ਜਿਹੜੇ ਵੇਚਣ ਵਾਲੇ ਵੀ ਅਸੀਂ ਵਿੱਚ ਜਿਹੜੇ 411 ਦੇ ਵਿੱਚ ਨੋਮੀਨੇਟ ਕਰਕੇ ਜਿਹੜੇ ਇਹਨਾਂ ਤੋਂ ਰਿਕਵਰੀ ਕਰਾਈ ਹੈ ਡਿਸਕਲੋਜ਼ਰ।
ਸਰ, ਇਹ ਮੋਬਾਈਲ ਸਾਰੇ ਅਬੋਹਰ ਲੋਕਲ ਤੋਂ ਹੀ ਚੋਰੀ ਹੋਏ ਹੋਏ ਨੇ ਟੋਟਲ? ਲੋਕਾਂ ਦੇ ਛੀਨਾ ਝਪਟੀ ਹੋਈ ਹੋਈ ਹੈ ਸ਼ਹਿਰਾਂ 'ਚ ਪਿਛਲੇ ਦਿਨਾਂ 'ਚ ਜਿਹੜੀਆਂ ਹੋਈਆਂ ਸੀ।
ਹਾਂਜੀ, ਇਹ ਜਿਹੜੇ ਹੈਗੇ ਨੇ ਇਹਨਾਂ ਨੂੰ ਜਿਹੜੇ ਡਿਸਕਲੋਜ਼ਰ 'ਤੇ ਜਿਹੜੇ ਇਹਨਾਂ ਨੇ ਲੋਕਾਂ ਨੂੰ ਮੋਬਾਈਲ ਇਹਨਾਂ ਨੂੰ ਤਕਰੀਬਨ ਯਾਦ ਨੇ, ਜਿਹੜੇ ਇਹ ਲੋਕਲ ਆਪਣੇ ਅਬੋਹਰ ਸ਼ਹਿਰ 'ਚ ਚੋਰੀ ਕੀਤੇ ਨੇ ਅਤੇ ਜਿਹੜੇ ਇਹ ਇੱਥੇ ਹੀ ਲੋਕਾਂ ਨੂੰ ਜਾਂ ਕਿਸੇ ਨੂੰ ਵੇਚੇ ਸੀ ਜਾਂ ਕੁਛ ਵੀ, ਉਹਨਾਂ ਨੂੰ ਵੀ ਅਸੀਂ ਇਸ FIR ਦੇ ਵਿੱਚ ਬੁੱਕ ਕੀਤਾ। ਤਾਂ ਮੇਰੀ ਇਸ ਮੀਡੀਅਮ ਰਾਹੀਂ ਸਾਨੂੰ ਕਾਨਫਰੰਸ ਰਾਹੀਂ ਮੈਂ ਸਾਰੇ ਲੋਕਾਂ ਨੂੰ ਇੱਕ ਵਾਰਨਿੰਗ ਵੀ ਦੇਣਾ ਚਾਹੁੰਦਾ, ਜਿਹੜੇ ਵੀ ਆਪਦੇ ਇੱਕ ਲਾਲਚ ਲਈ ਕਿਸੇ ਦਾ ਆਪਾਂ ਸੁਸਾਇਟੀ ਦੇ ਵਿੱਚ ਰਹਿ ਕੇ ਵੀ ਇੱਕ 5 10 20 ਹਜ਼ਾਰ ਵਾਲਾ ਫੋਨ ਜਿਹੜਾ 500 600 'ਚ ਆਪਾਂ ਇਹਨਾਂ ਤੋਂ ਖਰੀਦਦੇ ਹਾਂ, ਉਹ ਨਾ ਖਰੀਦਣ। ਉਹਨਾਂ 'ਤੇ ਵੀ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇ।
ਸਰ, ਇਹ ਕਿੰਨੇ ਰੁਪਏ 'ਚ ਵੇਚਦੇ ਸੀ ਜਿੰਨੇ ਦੁਕਾਨਦਾਰ?
ਇਹ ਜਿਹੜੇ ਡੇਲੀ ਦਾ ਇਹਨਾਂ ਦਾ ਜਿਹੜਾ ਸੀਗਾ ਤਾਂ ਇਹ 600, 700 ਜਾਂ 1000 ਰੁਪਏ 'ਚ ਬਿਨਾਂ ਕਿਸੇ ਵੀ ID ਤੋਂ ਜਾਂ ਉੱਦਾਂ ਦੇ 600, 700 ਜਾਂ 1000 ਰੁਪਏ 'ਚ ਤਕਰੀਬਨ ਇਹ ਫੋਨ ਇਹ ਸੇਲ ਕਰ ਦਿੰਦੇ ਸੀ।
ਸਰ, ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦੇ ਦੁਕਾਨਦਾਰ ਕੰਮ ਕਰਦੇ ਨੇ?
ਜਿਹੜੇ ਵੀ ਮੋਬਾਈਲ ਐਸੋਸੀਏਸ਼ਨ ਦੇ ਹੈਗੇ ਨੇ, ਜੋ ਵੀ ਬੰਦਾ ਤੁਹਾਡੇ ਕੋਲ ਫੋਨ ਭਾਵੇਂ ਤੁਸੀਂ ਨਹੀਂ ਬਾਏ ਕਰਦੇ, ਪਰ ਜੇ ਤੁਹਾਡੇ ਕੋਲ ਬੰਦਾ ਕੋਈ ਲੌਕ ਖੁਲ੍ਹਾਉਣ ਵਾਸਤੇ ਜਾਂ ਉਸ ਤਰ੍ਹਾਂ ਦੀ ਐਕਟੀਵਿਟੀ ਵਾਸਤੇ ਵੀ ਆਉਂਦਾ ਤਾਂ ਸਾਡਾ ਸਹਿਯੋਗ ਦੇਣ, ਸਾਨੂੰ ਉਹ ਜੀ ਨਾਲ ਦੀ ਨਾਲ ਇਨਫੋਰਮ ਕਰਨ ਤਾਂ ਕਿ ਅਸੀਂ ਬਣਦੇ ਉਹਨਾਂ 'ਤੇ ਵੀ ਜਿਹੜੀ ਕਾਰਵਾਈ ਤੇ ਉਹਨੂੰ ਟਰੇਸ ਕੀਤਾ ਜਾ ਸਕੇ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਮੈਂ?
ਇਹ ਸਾਰੇ ਬੈਕਗਰਾਉਂਡ ਇਹ ਲੋਕਲ ਆਪਣੇ ਇੱਥੋਂ ਦੇ ਜਿਹੜੇ ਹੈਗੇ, ਇੱਥੋਂ ਦੇ ਕੋਠੀ ਫੈਜ਼ ਏਰੀਆ ਜਾਂ ਆਪਣੇ ਅਬੋਹਰ ਏਰੀਆ ਦੇ ਰਹਿਣ ਵਾਲੇ ਨੇ ਰੈਜ਼ੀਡੈਂਟ, ਜਿਹੜੇ ਜ਼ਿਆਦਾਤਰ ਥੋੜ੍ਹੇ ਬਹੁਤ ਐਡਿਕਟ ਨੇ, ਜਿਹੜੀਆਂ ਡੇਲੀ ਆਪਦੀ ਨੀਡਸ ਲਈ ਇਹ ਜਿਹੜੀ ਚੋਰੀਆਂ ਕਰਦੇ।
ਸਰ, ਇਹਨਾਂ ਦਾ ਲੁੱਟਣ ਦਾ ਤਰੀਕਾ ਕੀ ਸੀਗਾ ਜੀ? ਕੋਈ ਹਥਿਆਰ ਵਗੈਰਾ ਵਿਖਾਉਂਦੇ ਸੀ ਜਾਂ?
ਇਹ ਮੋਟਰਸਾਈਕਲ 'ਤੇ ਜ਼ਿਆਦਾਤਰ ਸਨੈਚਿੰਗ ਦਾ ਇੱਕ ਮੋਡਸ ਆਪਰੈਂਡੀ ਸੀਗਾ, ਜਿਹੜਾ ਉਹ ਬੰਦਾ ਇੱਕ ਰੈਂਡਮ ਖੜ੍ਹਾ ਫੋਨ 'ਤੇ ਗੱਲ ਕਰ ਲਿਆ, ਯੂਜ਼ ਕਰ ਰਿਹਾ, ਤਾਂ ਉਹ ਉਹਨਾਂ ਦੇ ਮੋਟਰਸਾਈਕਲ ਜਿਹੜਾ ਅਤੇ ਜਾਂ ਜਿਹੜੀਆਂ ਪਾਰਕਿੰਗਸ ਹੈਗੀਆਂ ਜਾਂ ਪਬਲਿਕ ਪਲੇਸਿਸ ਉੱਥੋਂ ਸਰਾਊਂਡਿੰਗਸ 'ਚੋਂ ਇਹ ਮੋਟਰਸਾਈਕਲ ਚੋਰੀ ਕਰਦੇ ਸੀ।
ਸਰ।
ਸਰ, 20 ਮੋਬਾਈਲ ਤੇ ਤਕਰੀਬਨ 16 ਮੋਟਰਸਾਈਕਲ ਹੈ ਜਿਨ੍ਹਾਂ ਦੇ ਚੋਰੀ ਹੋਏ ਆ, ਉਹਨਾਂ ਲੋਕਾਂ ਨੂੰ ਵੀ ਇੱਕ ਅਪੀਲ ਕਰ ਦਿਓ, ਜਿਨ੍ਹਾਂ ਦਾ ਕੁਝ ਗੁੰਮਿਆ ਕੀਤਾ ਹੈ, ਉਹ ਥਾਣੇ ਆ ਕੇ ਸੰਪਰਕ ਕਰ ਲੈਣ।
ਹਾਂਜੀ, ਅਸੀਂ ਇਸ 'ਚ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਡਿਟੇਲਡ ਜਿਹੜੀ ਹੈਗੀ ਹੈ ਲਿਸਟ ਅਸੀਂ ਸ਼ੇਅਰ ਕਰਾਂਗੇ, ਜੋ ਤੁਸੀਂ ਤੁਹਾਡੇ ਵੱਲੋਂ ਅਪਲੋਡ ਕੀਤੀ ਜਾਵੇ, ਅਤੇ ਜਿਹੜੇ ਇਹਨਾਂ ਦੇ IMI number ਤੋਂ ਵੀ ਅਸੀਂ ਟਰੇਸ ਕਰਕੇ ਜਿਹੜੇ ਇਹਨਾਂ ਦੇ ਮਾਲਕਾਂ ਨੂੰ ਜਿਹੜਾ ਹੈਗਾ ਸਾਡੇ ਕੋਲ ਕੰਪਲੇਂਟਸ ਪੈਂਡਿੰਗ ਨੇ, ਤਾਂ ਅਸੀਂ ਟਰੇਸ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਰਿਕਵਰ ਕਰਾਵਾਂਗੇ।
ਇਹ ਦੋਸਤੋ ਜਾਣ।